ਇਹ ਮਾਮਲਾ ਹੈ Kharar ਦੇ ਸਿਵਲ ਹਸਪਤਾਲ ਦਾ, ਜਿੱਥੇ ਦੋ ਔਰਤਾਂ ਦੇ ਹੋਏ ਜਣੇਪੇ ਤੋਂ ਬਾਅਦ ਕਥਿਤ ਤੌਰ ਤੇ ਬੱਚੇ ਬਦਲੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਦੋਵੇਂ ਧਿਰਾਂ ਨੇ ਮੁੰਡੇ ਉੱਤੇ ਆਪਣਾ ਹੱਕ ਜਤਾਉਂਦਿਆਂ ਹੋਇਆਂ ਹਸਪਤਾਲ ਦੇ ਸਟਾਫ ਉੱਤੇ ਬੱਚਾ ਬਦਲਣ ਦੇ ਗੰਭੀਰ ਇਲਜ਼ਾਮ ਲਗਾਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੀ ਨੂੰਹ ਦੇ ਵੱਡੇ ਆਪਰੇਸ਼ਨ ਦੇ ਨਾਲ ਬੱਚਾ ਹੋਇਆ ਸੀ ਅਤੇ ਬੱਚਾ ਹੋਣ ਤੋਂ ਬਾਅਦ ਹਸਪਤਾਲ ਦੇ ਸਟਾਫ ਨੇ ਉਹਨਾਂ ਨੂੰ ਮੁੰਡਾ ਹੋਣ ਦੀ ਗੱਲ ਕਹੀ ਸੀ ਅਤੇ ਬੱਚਾ ਉਹਨਾਂ ਦੇ ਹਵਾਲੇ ਕਰ ਦਿੱਤਾ ਸੀ, ਪਰ ਕੁਝ ਸਮਾਂ ਬਾਅਦ ਸਟਾਫ ਨੇ ਉਹਨਾਂ ਤੋਂ ਮੁੰਡਾ ਲੈ ਲਿਆ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਕੁੜੀ ਦੇ ਦਿੱਤੀ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਪਰਿਵਾਰ ਨੇ ਸਟਾਫ ਉੱਤੇ ਇਲਜ਼ਾਮ ਲਗਾਇਆ ਕਿ ਉਹਨਾਂ ਨੇ ਬੱਚਿਆਂ ਦੀ ਅਦਲਾ ਬਦਲੀ ਕੀਤੀ ਹੈ, ਜਿਸ ਦੇ ਚਲਦਿਆਂ ਉਹਨਾਂ ਨੇ ਡੀਐਨਏ ਦੀ ਮੰਗ ਕੀਤੀ ਹੈ।
ਇਹਨਾਂ ਨੇ ਪਹਿਲਾਂ ਗੁੜੀਆ ਉਹਨਾਂ ਨੂੰ ਆ ਕੇ ਬਾਹਰ ਕਿਹਾ ਵੀ ਸੰਦੀਪ ਕੌਰ ਤੇ ਗੁੜੀਆ ਹੋਈ ਹੈ ਜੀ, ਉਹ ਜਿਹੜੇ ਸਾਡੇ ਨਾਲ ਨਾਲ ਵਾਲੇ ਆ ਜੀ।
ਅੱਛਾ ਜੀ।
ਇਹਨਾਂ ਨੇ ਆ ਕੇ ਉਹਨਾਂ ਨੂੰ ਗੁੜੀਆ ਫੜਾਤੀ, ਉਹ ਰੋ ਰਹੇ ਤੇ ਉਹ ਚਲੇ ਗਏ ਜੀ ਉੱਥੇ ਤੋਂ। ਉਹਨਾਂ ਨੂੰ ਬੇਟੀ ਫੜਾਤੀ, ਉਹ ਆਪਣੇ ਜਵਾਕ ਲੈ ਕੇ ਨਾਲ ਕੁੜੀ ਨੂੰ ਲੈ ਗਏ ਉਹਨੂੰ ਜਿਨ੍ਹਾਂ ਦੇ ਹੋਇਆ ਤਾ ਜੀ।
ਠੀਕ ਹੈ। ਅੱਛਾ ਜੀ।
ਉਹ ਤੋਂ ਬਾਅਦ ਸਾਨੂੰ ਮੁੰਡਾ ਫੜਾਤਾ ਜੀ, ਸਾਨੂੰ ਕਹਿੰਦੇ ਵੀ ਤੁਹਾਡੇ ਕੋਲ ਲੜਕਾ ਹੋਇਆ ਜੀ।
ਜੀ ਜੀ ਜੀ।
ਇਹਨਾਂ ਹੁਣ ਦੁਬਾਰਾ ਮੈਡਮ ਆ ਕੇ ਕਹਿੰਦੇ ਵੀ ਤੁਹਾਡੇ ਕੋਲ ਲੜਕੀ ਹੋਈ ਆ, ਲੜਕਾ ਉਹਨਾਂ ਕੋਲ ਹੋਇਆ ਜੀ।
ਕਿੰਨੇ ਘੰਟੇ ਬਾਅਦ?
ਹੋ ਗਏ ਜੀ। ਉਹ ਤੋਂ ਬਾਅਦ ਘੰਟੇ ਬਾਅਦ ਕਿਹਾ, ਘੰਟੇ ਦੇ ਵੀ ਜ਼ਿਆਦਾ ਹੀ ਟਾਈਮ ਬਾਅਦ ਕਿਹਾ ਹੋਣਾ ਜੀ।
ਘੰਟੇ ਘੰਟਾ ਤੁਹਾਨੂੰ ਮੁੰਡਾ ਦੇ ਕੇ ਰੱਖਿਆ, ਉਸ ਤੋਂ ਬਾਅਦ ਕਹਿੰਦੇ ਵੀ ਕੁੜੀ ਹੋਈ ਹੈ।
ਹਾਂ ਹਾਂ ਜੀ, ਹਾਂ ਜੀ, ਫਿਰ ਕਹਿੰਦੇ ਕੁੜੀ ਤੁਹਾਡੇ ਕੋਲ ਹੋਈ ਆ, ਉਹਨਾਂ ਕੋਲ ਮੁੰਡਾ ਹੋਇਆ ਜੀ।
ਅੱਛਾ ਜੀ।
ਹਾਂ ਜੀ।
ਤੇ
ਤੁਹਾਡਾ ਨਾਮ ਕੀ ਹੈ ਜੀ?
ਪਰਮਿੰਦਰ ਸਿੰਘ ਹੈ ਜੀ ਸਰ।
ਕਿਹੜਾ ਪਿੰਡ ਤੁਹਾਡਾ ਭਾਜੀ?
ਆਪਣਾ ਰੁੜਕੀ ਹੀਰਾ ਜੀ।
ਰੁੜਕੀ ਹੀਰਾ।
ਹਾਂ, ਜ਼ਿਲ੍ਹਾ ਚਮਕੌਰ ਸਾਹਿਬ ਜੀ, ਤਹਿਸੀਲ ਚ।
ਤੇ ਉਹ ਮੈਡਮ ਨੂੰ ਜਾਣਦੇ ਤੁਸੀਂ ਜਿਹਨੇ ਪਹਿਲਾਂ ਮੁੰਡਾ ਦਿੱਤਾ ਸੀਗਾ?
ਹਾਂਜੀ।
ਕੀ ਨਾਂ ਉਹਦਾ, ਕੁਝ ਪਤਾ?
ਉਹ ਜਿਹੜੇ ਮੈਡਮ ਨੇ ਸਾਡਾ ਆਪਰੇਸ਼ਨ ਕਰਿਆ ਜੀ ਵਾਈਫ ਦਾ ਮੇਰੀ ਦਾ, ਉਹਨਾਂ ਨੇ ਕਿਹਾ ਵੀ ਹਾਂ ਤੁ ਉਹਨਾਂ ਨੇ ਆਏ ਨਹੀਂ ਦੱਸਿਆ ਵੀ ਤੁਹਾਡੇ ਕੋਲ ਕਿਆ ਹੋਇਆ।
ਹਾਂਜੀ।
ਉਹਨਾਂ ਨੇ ਆਪ ਆ ਕੇ ਸਾਨੂੰ ਪੁੱਛਿਆ ਵੀ ਹਾਂ ਤੁਹਾਡੇ ਕੋਲ ਕਿਆ ਬੱਚਾ ਹੋਇਆ ਜੀ।
ਮਤਲਬ ਉਹਨਾਂ ਜਿਨ੍ਹਾਂ ਨੇ ਤੁਹਾਡੇ ਡਿਲੀਵਰੀ ਕੀਤੀ, ਉਹਨਾਂ ਨੂੰ ਖੁਦ ਨਹੀਂ ਪਤਾ ਸੀ ਤੁਹਾਡੇ ਕੀ ਹੋਏ?
ਹਾਂ, ਉਹਨਾਂ ਨੂੰ ਖੁਦ ਨਹੀਂ ਪਤਾ ਜੀ ਉਹ ਸਾਡੇ ਕੋਲ ਕਿਆ ਹੋਇਆ। ਹੁਣ ਕਾਲ ਤੇ ਕਾਲ ਕੀਤੀ ਉਹਨਾਂ ਨੂੰ, ਹੈਂਡ ਫਰੀ ਕਰਕੇ ਗੱਲ ਕਰੀ, ਉਹ ਕਹਿੰਦੇ ਵੀ ਹਾਂ ਤੁਹਾਡੇ ਕੋਲ ਗੁੜੀਆ ਹੋਈ ਹੈ। ਕਾਲ ਤੇ ਘੰਟੇ ਘੰਟੇ ਦੇ ਵੀ ਦੋ ਘੰਟੇ ਬਾਅਦ ਜੀ।
ਤਾਂ ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ ਵੀ ਤੁਹਾਡਾ ਬੱਚਾ ਪਹਿਲਾਂ ਚੇਂਜ ਹੋਇਆ ਸੀ ਜਾਂ ਹੁਣ ਚੇਂਜ ਕੀਤਾ ਗਿਆ?
ਪਹਿਲਾਂ ਚੇਂਜ ਕਰਿਆ ਤਾਂ ਜੀ ਇਹਨਾਂ ਨੇ, ਹੁਣ ਚੇਂਜ ਕਰਿਆ ਹੋਇਆ ਜੀ। ਘੰਟੇ ਬਾਅਦ ਸਾਨੂੰ ਕਹਿ ਰਹੇ ਤੁਹਾਡੇ ਕੋਲ ਲੜਕੀ ਹੋਈ ਹੈ ਜੀ।
ਇਸ ਬਾਰੇ ਜਦੋਂ ਹਸਪਤਾਲ ਦੇ ਐਸਐਮਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਦੋਨੋਂ ਅਲੱਗ-ਅਲੱਗ ਟੇਬਲ ਤੇ ਹੋਏ ਹੈ ਤੇ ਜਿਹੜੀ ਤਿੰਨ ਸਤਾਰਾਂ ਵਾਲੀ ਹੈ, ਉਹਦਾ ਜਿਹੜਾ ਸੀਗਾ ਕਿ ਉਹਦਾ ਪਹਿਲਾਂ ਹੋਇਆ ਨੈਚੁਰਲੀ, ਉਹਦਾ ਪਹਿਲਾਂ ਹੈਂਡਓਵਰ ਕਰਤੇ ਜਿਹੜੀ ਹੈਗੀ ਹੈ। ਤੇ ਇੱਕ ਜਿਹੜੀ ਪ੍ਰੋਬਲਮ ਇੱਥੇ ਆਈ ਕਿ ਜਿਹੜੀ ਓਟੀ 'ਚ ਕਲਾਸ ਫੋਰ ਸੀਗੀ, ਉਹਨੇ ਜਿਹੜੀ ਹੈ ਉਹ ਕਿਉਂਕਿ ਰਿਸ਼ਤੇਦਾਰਾਂ ਦੀ ਕੋਈ ਆਇਡੈਂਟੀਟੀ ਬਾਹਰ ਉਹਦੇ 'ਚ ਕਨਫਿਊਜ਼ਨ ਹੋ ਗਈ, ਉਹਦਾ ਕੋਈ ਪਤਾ ਪਲੇ ਨੇਮ ਪਲੇਟ ਤਾਂ ਹੁੰਦੀ ਨਹੀਂ, ਉਹਨੇ ਗਲਤ ਜਿਹੜੇ ਰਿਸ਼ਤੇਦਾਰ ਸੀਗੇ, ਜਿਵੇਂ ਸੰਦੀਪ ਦੇ ਜਿਹੜੀ ਇਨਫੋਰਮੇਸ਼ਨ ਸੀਗੀ, ਉਹ ਦੂਜੀ ਜਿਹੜੀ ਹੈਗੀ ਆ ਗੋਲਡਨ ਰਾਣੀ ਜਿਹੜੀ ਹੈ, ਉਹਨਾਂ ਨੂੰ ਕਹਿਤਾ ਵੀ ਤੁਹਾਡੇ ਬੇਟਾ ਹੋਇਆ।
ਸਰ, ਪ੍ਰੋਬਲਮ ਕਿ ਪ੍ਰੋਬਲਮ ਕਿੱਥੇ ਆਈ ਹੈ?
ਇਹ ਸਿਰਫ ਐਨੀ ਕਨਫਿਊਜ਼ਨ ਹੈ।
ਸਰ, ਹੁਣ ਇਹਦਾ ਹੱਲ ਕੀ ਹੈ ਜੀ?
ਤੇ ਇਹਦਾ ਹੱਲ ਇਹ ਕਿ ਹੁਣ ਇਹਦਾ ਸਵੇਰੇ ਇੱਕੋ ਹੀ ਹੱਲ ਹੈ ਤੇ ਹੰਡਰਡ ਪਰਸੈਂਟ ਜਿਹੜੀ ਟਰਾਂਸਪੇਰੈਂਸੀ ਹੈ, ਉਹ ਹੈਗੀ ਡੀਐਨਏ ਟੈਸਟਿੰਗ। ਇਹਦੇ 'ਚ ਦੋਨੋਂ ਬੇਬੀਜ਼, ਦੋਨੋਂ ਬੱਚੇ ਤੇ ਦੋਨੋਂ ਮਾਵਾਂ ਦੇ ਜਿਹੜੇ ਹੈਗੇ ਆ ਡੀਐਨਏ ਸੈਂਪਲ ਆਪਾਂ ਲੈ ਕੇ ਭੇਜਾਂਗੇ ਤੇ ਉਹਦਾ ਜਿਹੜਾ ਬਿਲਕੁਲ ਹੰਡਰਡ ਪਰਸੈਂਟ ਜਿਹੜੇ, ਕਿਉਂਕਿ ਅਜੇ ਮਾਂ ਵੀ ਸਰਜਰੀ ਹੋਇਆ, ਹਫਤਾ ਸਾਡੇ ਕੋਲ ਹੀ ਹੈ ਤੇ ਬੇਬੀ ਵੀ ਸਾਡੇ ਕੋਲ ਹੈ।
ਉਧਰ ਇਹ ਪੂਰਾ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਹਾਂਜੀ।
ਅੱਜ ਸਾਡੇ ਕੋਲ ਇੱਕ ਕੰਪਲੇਂਟ ਮੌਸੂਲ ਹੋਈ ਸੀ ਕਿ ਸਿਵਲ ਹਸਪਤਾਲ ਵਿੱਚ ਦੋ ਬੱਚਿਆਂ ਦਾ dispute ਹੈ, ਆਪਸ ਵਿੱਚ ਬਦਲੇ ਹੋਏ ਦੱਸਿਆ ਗਿਆ। ਉਹਦੀ ਇਨਕੁਆਇਰੀ ਦੇ ਸੰਬੰਧੀ ਮੈਂ ਇੱਥੇ ਐਸਐਮਓ ਦਫ਼ਤਰ ਆਇਆ। ਆਏ ਬਾਅਦ ਇਨਕੁਆਇਰੀ ਜੈਸੀ ਸੂਰਤ ਹੋਗੀ, ਕਾਰਵਾਈ ਕੀਤੀ ਜਾਏਗੀ।
ਤੇ ਸਰ, ਕੰਪਲੇਂਟ ਦਰਜ ਕਰ ਰਹੇ ਹੈ?
ਹਾਂਜੀ, ਕੰਪਲੇਂਟ ਦਰਜ ਕਰਾਂਗੇ ਬਕਾਇਦਾ।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਇਹ ਹਸਪਤਾਲ ਇੱਕ ਦਾਈ ਦੇ ਵੱਲੋਂ ਕਿਸੇ ਔਰਤ ਦਾ ਨਵਜੰਮਿਆ ਬੱਚਾ ਆਪਣੇ ਕਿਸੇ ਰਿਸ਼ਤੇਦਾਰ ਨੂੰ ਦੇਣ ਕਰਕੇ ਵਿਵਾਦਾਂ ਦੇ ਵਿੱਚ ਘਿਰ ਚੁੱਕਾ ਹੈ। Kharar ਤੋਂ ਸੁਰਿੰਦਰ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।